ਜਿਹੜਾ Khalsa raaj ਸੀ ਜਾਂ ਖਾਲਸਾ ਜੋ ਜਦੋਂ ਵੀ maharaja Ranjeet Singh ਤੋਂ ਪਹਿਲਾਂ ਵੀ ਗੁਰੂਆਂ ਦੇ ਟਾਈਮ ਤੇ ਜਾਂ ਉਸ ਤੋਂ ਬਾਅਦ ਵਿੱਚ ਜਿਹੜਾ ਸੰਘਰਸ਼ਮਈ ਸਮਾਂ ਸੀਗਾ, ਉਹਦੇ ਵਿੱਚ ਸਿੱਖਾਂ ਨੇ ਜ਼ੁਲਮ ਦੇ ਖਿਲਾਫ ਲੜਿਆ।
ਜੀ ਜੀ ਜੀ
ਕਿਸੇ ਰਿਲੀਜਨ, ਕਿਸੇ ਵਿਅਕਤੀ ਦੇ ਖਿਲਾਫ ਨਹੀਂ ਲੜੇ ਉਹ।
ਰਾਈਟ।
ਉਹ ਜ਼ੁਲਮ ਦੇ ਖਿਲਾਫ ਲੜੇ।
ਜੀ।
ਔਰ ਉਹਨਾਂ ਨੇ ਇਹ ਕਰ ਦਿਖਾਇਆ ਕਿ ਅਹਿਮਦ ਸ਼ਾਹ ਅਬਦਾਲੀ ਜਾਂ ਜਿੰਨੇ ਵੀ ਹਮਲਾਵਰ ਵੀ ਆਏ, ਦਿੱਲੀ ਤੋਂ ਲੁੱਟ ਕੇ ਲਿਆਉਂਦੇ ਸੀ ਸਮਾਨ, ਤੇ ਜਦੋਂ ਇੱਥੋਂ punjab ਚੋਂ ਲੰਘਦੇ ਸੀ, ਉਹ ਸਾਰੀਆਂ ਜਿਹੜੀਆਂ ਉਹ ਲੇਡੀਜ਼ ਵੀ, ਜਨਾਨੀਆਂ ਵੀ ਲੈ ਕੇ ਆਉਂਦੇ ਸੀ, ਉਹਨਾਂ ਨੂੰ ਰਾਤ ਨੂੰ ਉਹ ਅਟੈਕ ਕਰਦੇ ਸੀ, ਉਹ ਉਹਨਾਂ ਨੂੰ ਲੁੱਟਦੇ ਵੀ ਸੀ, ਉਹ ਜਿਹੜੀਆਂ ਲੇਡੀਜ਼ ਸੀ ਉਹਨਾਂ ਨੂੰ ਛੁਡਾਉਂਦੇ ਵੀ ਸੀ।
ਹੂੰ ਹੂੰ ਹੂੰ
ਫਿਰ ਤੁਸੀਂ ਦੇਖੋ ਉਹ ਸਿੱਖ ਦੀ ਕਰੈਕਟਰ ਦੇਖੋ, ਫਿਰ ਉਹਨਾਂ ਨੂੰ ਘਰ ਪਹੁੰਚਾ ਕੇ ਆਉਂਦੇ।